ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਸਿੰਘੂ ਕੁੰਡਲੀ ਬਾਰਡਰ ਤੇ ਪਹੁੰਚੇ ਹੋਏ ਹਾਂ। ਇਹ ਜਿਹੜਾ ਕਿਸਾਨ ਮੋਰਚਾ ਚੱਲ ਰਿਹਾ, ਇਹਦੇ ਬਾਬਤ ਕਿਸਾਨ ਕਿੱਦਾਂ ਡਟੇ ਹੋਏ ਆ, ਇਹਦੇ ਬਾਬਤ ਕਿਸਾਨਾਂ ਦੀ ਕਿਆ ਰਾਏ ਹੈ ਤੇ ਇਹਦੇ ਬਾਬਤ ਕਿੱਦਾਂ ਦੇ ਨਤੀਜੇ ਨਿਕਲਣ ਦੀ ਇਹਨਾਂ ਨੂੰ ਆਸ ਹੈ, ਉਹਦੇ ਬਾਬਤ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਤੁਸੀਂ ਦੱਸੋ ਜੀ, ਤੁਸੀਂ ਕਿੱਥੋਂ ਆਏ ਆ?
ਅਸੀਂ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਆਏ ਹਾਂ। ਮੇਰਾ ਨਾਮ ਬਘੇਲ ਸਿੰਘ ਪਹਿਲਵਾਨ ਮੱਲਖੜਾ ਲੱਲੀਆਂ।
ਠੀਕ ਹੈ ਜੀ। ਇਹ ਇਹਦੇ ਜਿਹੜਾ ਕਿਸਾਨ ਮੋਰਚਾ ਚੱਲ ਰਿਹਾ, ਇਹਨੂੰ ਤੁਸੀਂ ਕਿਹੜੇ ਨਜ਼ਰੀਏ ਨਾਲ ਦੇਖਦੇ ਆ?
ਕਿਸਾਨ ਮੋਰਚੇ ਨੂੰ ਨਜ਼ਰੀਆ ਤਾਂ ਇਹੀ ਆ ਵੀ ਜਦੋਂ ਤੋਂ ਸ਼ੁਰੂ ਹੋਇਆ, ਤਕਰੀਬਨ ਦੇਖ ਲਓ ਵੀ ਮੋਰਚਾ ਚੱਲਦੇ ਨੂੰ ਦੋ ਮਹੀਨੇ ਹੋ ਗਏ ਆ, ਇੱਥੇ ਅਸੀਂ ਇੱਕ ਮਹੀਨੇ ਤੋਂ ਬੈਠੇ ਆ। ਤੇ ਨਜ਼ਰੀਆ ਇਹੀ ਆ ਵੀ ਬਹੁਤ ਸਾਲਾਂ ਬਾਅਦ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਇੱਕ ਵਾਰੀ ਧਰਮ ਯੁੱਧ ਮੋਰਚਾ ਲੱਗਿਆ ਸੀ, ਉਹ ਤੋਂ ਬਾਅਦ ਹੁਣ ਮੋਰਚਾ ਲੱਗਿਆ ਜਿਹੜਾ ਅਸਲ ਮੋਰਚਾ ਜਿਹਨੂੰ ਕਿਹਾ ਜਾ ਸਕਦਾ ਵੀ ਹਾਂ ਵੀ ਆਪਣੇ ਹੱਕਾਂ ਲਈ ਲੜ ਰਹੇ ਹਾਂ ਅਸੀਂ।
ਠੀਕ ਹੈ ਜੀ, ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਅੱਜ ਤੁਹਾਨੂੰ ਪਤਾ ਕਿ ਅੱਜ ਚਾਰ ਤਰੀਕ ਹੈ, ਜਿਹੜੀ ਕਿਸਾਨਾਂ ਦੀ ਸਰਕਾਰ ਨਾਲ ਮੀਟਿੰਗ ਹੈ, ਉਹਦੇ ਵਿੱਚ ਤੁਹਾਨੂੰ ਕਿੱਦਾਂ ਦੇ ਨਤੀਜੇ ਨਿਕਲਣ ਦੀ ਆਸ ਹੈਗੀ ਹੈ?
ਦੇਖੋ, ਜਦ ਤੋਂ ਇਹ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਕਿਸਾਨਾਂ ਦੇ ਮੌਤ ਦੇ ਵਾਰੰਟ ਜਦੋਂ ਤੋਂ ਇਹ ਨਹੀਂ ਕਰੇ, ਉਦੋਂ ਤੋਂ ਪਹਿਲਾਂ Punjab 'ਚ ਰਹੇ। Punjab ਤੋਂ ਬਾਅਦ ਵਿੱਚ ਛੱਬੀ ਦੀ ਕਾਲ ਆਈ ਸੀ, ਸਾਰਿਆਂ ਨੇ ਆਪਾਂ Delhi Delhi ਵਿੱਚ ਹੁਣ ਤੁਸੀਂ ਹਰ ਇੱਕ ਦੇਖ ਰਿਹਾ ਹੈਗਾ, ਮੀਟਿੰਗਾਂ ਹੁੰਦੀਆਂ, ਬੇਸਿੱਟਾ ਨਿਕਲ ਰਹੀਆਂ। ਅੱਜ ਵੀ ਮੀਟਿੰਗਾਂ ਦੇਖਦੇ ਹਾਂ ਵੀ ਸ਼ਾਮ ਤਾਈਂ ਕੀ ਆਉਂਦਾ। ਪਰ ਜਿਹੜੀਆਂ ਇਹ ਸਰਕਾਰਾਂ, ਇਹ ਇਹਨਾਂ ਨੂੰ ਦੋਏ ਹੀ ਪਰਿਵਾਰ ਵਿਖਦੇ ਆ, ਅੰਬਾਨੀ ਤੇ ਅਡਾਨੀ। ਬਾਕੀ ਇਹਨੂੰ ਲੱਖਾਂ ਹੀ ਜ਼ਿਮੀਂਦਾਰ, ਕਰੋੜਾਂ ਘਰ ਜਿਹੜੇ ਉਹ ਨਹੀਂ ਦਿਖਦੇ। ਇਹ ਇਹਨਾਂ ਨੂੰ ਪੈਸਾ ਦਿੰਦੇ ਆ ਤੇ ਇਹਨਾਂ ਨੂੰ ਇਲੈਕਸ਼ਨ ਲੜਾਉਂਦੇ ਆ, ਜਿਤਾਉਂਦੇ ਆ, ਕੁਰਸੀਆਂ ਤੇ ਬਿਠਾਉਂਦੇ ਆ। ਇਹ ਜਿਹੜੀ ਮੋਦੀ ਸਰਕਾਰ ਆ, ਮੁੜ ਕੇ ਇਹਨਾਂ ਨੂੰ ਪਾਲਦੀ ਆ, ਬਾਕੀਆਂ ਦਾ ਇਹਨਾਂ ਨੂੰ ਚੇਤਾ ਭੁੱਲ ਜਾਂਦਾ।
ਠੀਕ ਹੈ ਜੀ। ਇਹਦੇ ਬਾਬਤ ਮੈਂ ਇੱਕ ਹੋਰ ਸਵਾਲ ਤੁਹਾਨੂੰ ਕਰਨਾ ਚਾਹੁੰਦਾ ਕਿ ਇਹ ਜਿਹੜਾ ਅੱਜ ਜੇ ਜਿਹੜਾ ਸਰਕਾਰ ਜੇ ਨਹੀਂ ਮੰਨਦੀ, ਇਹ ਕਾਨੂੰਨ ਨੂੰ ਰੱਦ ਨਹੀਂ ਕਰਦੀ, ਤਾਂ ਇਹਦੇ ਲਈ ਤੁਸੀਂ ਹੋਰ ਕਿੰਨਾ ਕੁ ਚਿਰ ਡਟੇ ਰਹਿਣ ਦੀ ਹੈਗੇ ਤੁਹਾਡੇ ਹੌਸਲੇ?
ਹੌਸਲੇ ਤਾਂ ਇਸ ਤਰ੍ਹਾਂ ਹੈਗੇ ਆ ਜੀ, ਜਿਸ ਤਰ੍ਹਾਂ ਜਥੇਬੰਦੀਆਂ ਨੇ ਪਹਿਲਾਂ ਹੁਕਮ ਕੀਤਾ ਸੀਗਾ ਵੀ ਜਾਣਾ ਹੈ ਜੀ Delhi ਨੂੰ, ਉਹਦੇ ਹਿਸਾਬ ਨਾਲ ਚੱਲ ਪਏ ਸੀਗੇ। ਹੁਣ ਜੋ ਵੀ ਹੈਗਾ ਆ, ਆਪਾਂ ਰੱਦ ਕਰਾ ਕੇ ਹੀ ਮੁੜਾਂਗੇ। ਉਹਦੇ ਲਈ ਜਿੱਦਾਂ ਦਾ ਵੀ ਸਾਨੂੰ ਯੋਗਦਾਨ ਪਾਉਣਾ ਪਿਆ, ਉਸ ਯੋਗਦਾਨ ਲਈ ਤਿਆਰ ਆ। ਔਰ ਇਹ ਕਾਨੂੰਨ ਜਦ ਤੱਕ ਰੱਦ ਨਹੀਂ ਹੁੰਦੇ, ਆਪਾਂ ਨਹੀਂ ਇੱਥੋਂ ਜਾਂਦੇ ਜੀ। ਬਿਲਕੁਲ ਇੱਥੇ ਅਟਾਲਾ ਲੰਗਰ ਸਾਡੇ ਕੋਲ ਬਿਲਕੁਲ ਪੂਰਾ ਹੈਗਾ, ਚੱਲਦਾ ਹੈ ਜੀ। ਸਾਡੇ ਭਰਾ ਪਿੱਛੇ ਵੀਰ ਸਰਪੰਚ ਸਾਹਿਬ ਹੈਗੇ ਆ, ਹੋਰ ਐਨ ਆਰ I ਵੀਰ ਹੈਗੇ ਆ, ਜੋ ਵੀ ਪਿੰਡਾਂ 'ਚ ਵੀ ਹੈਗੇ ਆ, ਉਹ ਆਪਣਾ ਦਸਵੰਧ ਕੱਢਦੇ ਆ। ਉਹਦੇ ਦਸਵੰਧ ਦੇ ਰੂਬਰੂ ਜੋ ਵੀ ਹਿੱਸਾ ਯੋਗਦਾਨ ਕਿਸੇ ਦਾ ਬਣਦਾ, ਲੰਗਰ ਵੀ ਚੱਲ ਰਿਹਾ ਹੈ, ਜੋ ਤਰਪਾਲਾਂ ਵਗੈਰਾ ਕਿਸੇ ਨੂੰ ਕੱਪੜੇ ਦੀ ਲੋੜ ਹੈ, ਉਹ ਵੀ ਪੂਰੀ ਹੋ ਰਹੀ ਹੈ। ਕੋਈ ਸਮੱਸਿਆ ਕੋਈ ਨਹੀਂ। ਅਤੇ ਜੋ ਵੀ ਅੱਜ ਲੀਡਰ ਬੈਠੇ ਹੋਏ ਆ ਮੀਟਿੰਗ ਦੇ ਵਿੱਚ, ਸ਼ਾਮ ਨੂੰ ਉਹਨਾਂ ਦੇ ਕਿਆ ਡਿਸੀਜਨ ਹੈਗੇ, ਜੇ ਤਾਂ ਸਾਡੀ ਕੋਈ ਮੰਗ ਮਤਲਬ ਉਹ ਮੰਨਣ ਨੂੰ ਤਿਆਰ ਹੈ, ਰੱਦ ਕਰਨ ਲਈ ਤਿਆਰ ਹੈ ਤਾਂ ਠੀਕ ਹੈ, ਨਹੀਂ ਤਾਂ ਕੱਲ੍ਹ ਤੋਂ ਜਾਂ ਪਰਸੋਂ ਤੋਂ ਜੋ ਵੀ Delhi ਦਾ ਰਸਤਾ ਹੈ ਉਹਨੂੰ ਬੰਦ ਕਰਨ ਦੇ ਲਈ ਯਤਨਸ਼ੀਲ ਹੋਵਾਂਗੇ ਜੀ, ਤਾਂ ਕਿ ਜੋ ਮੋਦੀ ਸਰਕਾਰ ਹੈ ਜਾਂ ਉੱਪਰਲੀ ਹਕੂਮਤ ਹੈਗੀ ਚੰਦ ਲੋਕਾਂ ਦੇ ਹੱਥਾਂ ਦੇ ਵਿੱਚ, ਉਸ ਨੂੰ ਇਹ ਅਹਿਸਾਸ ਕਰਾਵਾਂਗੇ ਕਿ ਹੁਣ ਉਹਨਾਂ ਦੀ ਨਹੀਂ ਚੱਲਣੀ, ਜੋ ਕਿ ਸਾਰੇ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰੇ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਜਾਗਰੂਕ ਹੋ ਚੁੱਕੇ ਹੈ ਔਰ ਇੱਕ ਮੁੱਠ ਹੈ। ਔਰ ਜਿਸ ਤਰ੍ਹਾਂ ਦੀ ਖੇਤੀ ਤਿਆਰ, ਮਤਲਬ ਪਹਿਲਾਂ ਖੇਤੀ ਕਰਦੇ ਹੋਏ ਆ, ਉਹਦੇ ਲਈ ਖੇਤ ਤਿਆਰ ਕਰਦੇ ਆ, ਖੇਤ ਵਿੱਚ ਬੀਜ ਸਿੱਟਦੇ ਆ, ਉਹ ਬੀਜ ਸਿੱਟਿਆ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਨਾਨਕ ਅਨੰਦਪੁਰ ਸਾਹਿਬ ਦਾ ਮਤਾ ਲੈ ਕੇ, ਉਸ ਜਿਹੜੇ ਬੀਜ ਨੂੰ ਹੁਣ ਬੂਰ ਪਿਆ ਔਰ ਉਸ ਦੇ ਜੋ ਵੀ ਬੂਰ ਪਿਆ ਉਹਦੀ ਫਸਲ ਦਾ ਜੋ ਵੀ ਵਧੀਆ ਕੁਆਲਿਟੀ ਹੈ ਹੁਣ ਮਿਲ ਰਹੀ ਹੈ। ਉਹਨਾਂ ਦੇ ਪਾਏ ਪੂਰਨੇ ਦੇ ਉੱਤੇ ਜੋ ਵੀ ਉਹਨਾਂ ਨੇ ਸਾਨੂੰ ਸੇਧ ਦਿੱਤੀ ਸੀ ਉਸ ਟਾਈਮ ਬਹੁਤੇ ਲੋਕਾਂ ਦੇ ਸਮਝ ਨਹੀਂ ਆਈ, ਹੁਣ ਹੌਲੀ ਹੌਲੀ ਸਮਝ ਕੇ ਜਾਗਰੂਕ ਹੋ ਗਏ ਔਰ ਉਹ ਉਹ ਹੀ ਸਾਹਮਣੇ ਸਾਡੇ ਸਾਹਮਣੇ ਆਇਆ। ਔਰ ਉਹ ਸਾਹਮਣੇ ਆਉਣ ਦੇ ਬਾਅਦ ਅਸੀਂ ਕੁਝ ਸਮਾਂ ਪਾਉਣ ਦੇ ਬਾਅਦ ਵਿੱਚ ਇਸ ਚੀਜ਼ ਵੱਲ ਤੁਰ ਪਏ ਹਾਂ ਜੀ। ਸੋ ਮੈਂ ਤਾਂ ਇਹੀ ਕਹਾਂਗਾ ਕਿ ਇਹਨਾਂ ਨੂੰ ਬਹੁਤ ਜਲਦੀ ਤੋਂ ਜਲਦੀ ਕਾਨੂੰਨ ਰੱਦ ਕਰ ਲੈਣ ਚਾਹੀਦੇ ਹਨ, ਤਾਂ ਕਿ ਇਹ ਕੁਛ ਗੰਭੀਰ ਸਿੱਟੇ ਨਿਕਲਣ ਤੋਂ ਬਚਾਅ ਹੋ ਸਕੇ ਜੀ।
ਠੀਕ ਹੈ ਜੀ, ਮੈਂ ਤੁਹਾਨੂੰ ਦੇਖ ਰਿਹਾ ਕਿ ਤੁਸੀਂ ਇਹ ਲੰਗਰ ਤਿਆਰ ਕਰਦੇ ਆ, ਇਹਦੇ ਬਾਅਦ ਵੀ ਆਪਾਂ ਜਾਣਨਾ ਚਾਹੁੰਦੇ ਕਿ ਜਿਹੜੀ ਲੰਗਰ ਦੇ ਵਿੱਚ ਤੁਹਾਨੂੰ ਜਿਹੜੀ ਸਮੱਗਰੀ ਆਉਂਦੀ ਹੈ, ਉਹਦੇ ਵਿੱਚ ਤੁਹਾਨੂੰ ਕੌਣ ਕੌਣ ਮਦਦ ਕਰ ਰਿਹਾ?
ਪਿੰਡਾਂ ਤੋਂ ਜਿੰਨੇ ਵੀ ਆਪਣੇ ਭਰਾ ਆ, ਸਾਡੇ ਐਨ ਆਰ ਆਈ ਭਰਾ ਆ, ਤੇ ਜੋ ਵੀ ਸਾਡੇ ਜਿੱਦਾਂ ਪੰਚਾਇਤਾਂ ਆ, ਉਹ ਸਾਨੂੰ ਇਹ ਰਾਸ਼ਨ ਪਾਣੀ ਭੇਜਦੇ ਆ। ਜਿੱਦਾਂ ਸਾਡੇ ਸੁੱਚਾ ਸਿੰਘ ਜੀ ਪ੍ਰਧਾਨ ਆ ਸਾਡੇ ਗੜ੍ਹਸ਼ੰਕਰ ਤੋਂ ਕਿਸਾਨ ਯੂਨੀਅਨ ਦੇ, ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਰਾਹੀਂ ਐਨ ਆਰ ਆਈ ਵੀਰ ਤੇ ਪਿੰਡਾਂ 'ਚ ਜਿੰਨਾ ਵੀ ਰਾਸ਼ਨ ਆਉਂਦਾ ਇਹ ਇੱਥੇ ਲੰਗਰਾਂ 'ਚ ਲਿਆ ਕੇ ਪਾਉਂਦੇ ਆ, ਤੇ ਸੇਵਾ ਸਾਡੀ ਨਿਰੰਤਰ ਸੇਵਾ ਚੱਲ ਰਹੀ ਹੈ ਛੱਬੀ ਤਰੀਕ ਤੋਂ, ਕੋਈ ਵੀ ਵਿਘਨ ਨਹੀਂ ਪੈ ਰਿਹਾ।
ਕੁਛ ਹਰਿਆਣੇ ਤੋਂ ਵੀ ਹਰਿਆਣੇ ਤੋਂ ਵੀ ਕੁਛ ਮਦਦ ਆ ਰਹੀ ਹੈ?
ਹਰਿਆਣੇ ਤੋਂ ਵੀ ਜਿੱਦਾਂ ਸਵੇਰੇ ਤਕਰੀਬਨ ਛੇ ਕੁ ਵਜੇ ਹਰਿਆਣੇ ਤੋਂ ਗੱਡੀਆਂ ਆ ਜਾਂਦੀਆਂ, ਦੁੱਧ, ਲੱਸੀ, ਹੋਰ ਜਿੰਨਾ ਵੀ ਰਾਸ਼ਨ, ਸਬਜ਼ੀ। ਹਰਿਆਣੇ ਵਾਲੇ ਭਰਾ ਸਾਡੀ ਬਹੁਤ ਪਹਿਲੇ ਦਿਨ ਤੋਂ ਮਦਦ ਕਰ ਰਹੇ ਆ, ਜਾਣੀ ਕਿ ਐਨ ਤਨੋਂ ਮਨੋਂ ਧਨੋਂ ਮਦਦ ਕਰ ਰਹੇ ਆ, ਕਿਸੇ ਪਾਸੇ ਪਿੱਛੇ ਨਹੀਂ ਹੈ।
ਇੱਕ ਬਣਦਾ ਸਵਾਲ ਮੈਂ ਹੋਰ ਪੁੱਛਣਾ ਚਾਹਨਾ ਕਿ ਇਹ ਜਿਹੜੇ ਕਾਲੇ ਕਾਨੂੰਨ ਹੈ, ਇਹ ਰੱਦ ਹੋਣੇ ਹੀ ਕਿਉਂ ਜ਼ਰੂਰੀ ਆ? ਇਹਦੇ ਵਿੱਚ ਸੋਧਾਂ ਕਿਉਂ ਨਹੀਂ ਹੋ ਸਕਦੀਆਂ ਜਿਹੜੀਆਂ ਆਪਾਂ ਨਹੀਂ ਮੰਨ ਸਕਦੇ ਵੀ ਸੋਧਾਂ ਨਹੀਂ ਹੋਣੀਆਂ ਚਾਹੀਦੀਆਂ? ਇਹ ਰੱਦ ਹੋਣੇ ਹੀ ਕਿਉਂ ਜ਼ਰੂਰੀ ਆ?
ਦੇਖੋ, ਸੋਧਾਂ ਪਹਿਲਾਂ ਵੀ ਇਹ ਜਿੱਦਾਂ ਕਈ ਵਾਰੀ ਕਾਨੂੰਨ ਮੋਦੀ ਨੇ ਬਣਾਏ ਆ, ਇਹ ਸੋਧ ਮਾੜੀ ਮੋਟੀ ਸੋਧ ਕਰ ਦਿੰਦਾ, ਜਾਣੀ ਜਿੱਦਾਂ ਵੀ ਸਾਨੂੰ ਕਹਿੰਦੇ ਆ ਵੀ ਲੋਲੀਪੋਪ ਵਾਲਾ ਕੰਮ ਕਰ ਦਿੰਦਾ ਆ। ਵੀ ਅਸੀਂ ਚਾਹੁੰਦੇ ਆ ਵੀ ਜੇ ਇਹ ਜਿਹੜੇ ਨਿਰੰਤਰ ਜਿੰਨੇ ਵੀ ਕੇਸ ਆ, ਇਹ ਜਿਹੜੇ ਬਣਾਏ ਆ ਤਿੰਨੇ ਆਰਡੀਨੈਂਸ ਬਿੱਲ, ਇਹ ਬੰਦ ਹੋਣੇ ਚਾਹੀਦੇ ਆ। ਬੰਦ ਹੋਣ ਦੇ ਨਾਲ ਹੀ ਜਿੱਦਾਂ ਸਾਡੇ ਕਿਸਾਨ ਦੇਖੋ ਸਾਰੇ ਪੜ੍ਹੇ ਲਿਖੇ ਨਹੀਂ ਹੈਗੇ, ਅੱਧੇ ਕਿਸਾਨਾਂ ਨੂੰ ਤਾਂ ਪਤਾ ਹੀ ਨਹੀਂ ਸੀ ਇਹ ਵੀ ਆਰਡੀਨੈਂਸ ਹੈ ਕੀ ਆ, ਤਿੰਨੇ ਆਰਡੀਨੈਂਸਾਂ ਦਾ ਨਹੀਂ ਪਤਾ ਸੀ। ਪਰ ਜਦੋਂ ਹੌਲੀ ਹੌਲੀ ਕਿਸਾਨਾਂ ਨੂੰ, ਪੜ੍ਹੇ ਲਿਖੇ ਕਿਸਾਨਾਂ ਤੋਂ ਪਤਾ ਲੱਗਿਆ, ਤਾਂ ਉਦੋਂ ਤੋਂ ਜਿੰਨੇ ਵੀ ਕਿਸਾਨ ਆ ਦਿਲੋਂ ਤੁਰੇ ਹੋ ਆ ਵੀ ਅਸੀਂ ਇਹਨਾਂ ਆਰਡੀਨੈਂਸਾਂ ਨੂੰ ਖਤਮ ਹੀ ਕਰਾਉਣਾ ਆ, ਵੀ ਇਹ ਕੋਈ ਸੋਧ ਨਹੀਂ ਕਰਾਉਣੀ ਹੈਗੀ।
ਠੀਕ ਹੈ ਜੀ। ਤੇ ਹੋਰ ਮੈਂ ਇੱਕ ਸਵਾਲ ਕਰਨਾ ਚਾਹੁੰਦਾ ਹਾਂ ਕਿ ਇਹ ਜਿਹੜੀ ਸਰਕਾਰ ਹੈ, ਇਹ ਘੱਟ ਗਿਣਤੀਆਂ ਨਾਲ ਜਾਂ ਆਪਣੇ ਮਜ਼ਦੂਰਾਂ ਨਾਲ, ਕਿਸਾਨਾਂ ਨਾਲ ਜਿਹੜਾ ਇਹ ਧੱਕਾ ਕਰ ਰਹੀ ਹੈ, ਜੋ ਇਹਨਾਂ ਦੇ ਲਈ ਇਹ ਕਾਲੇ ਕਾਨੂੰਨ ਬਣਾ ਰਹੀ ਹੈ, ਇਹਦੇ ਪਿੱਛੇ ਉਹਨਾਂ ਦੀ ਕਿਆ, ਉਹਦਾ ਮਨੋਰਥ ਕੀ ਹੈ ਉਹਨਾਂ ਦਾ?
ਦੇਖੋ, ਮਨੋਰਥ ਤੁਹਾਨੂੰ ਪਹਿਲਾਂ ਹੀ ਪਤਾ ਹੈ। ਪਹਿਲਾਂ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਪਹਿਲਾਂ ਵੀ ਇਹ ਜਿਹੜੇ ਵੱਡੇ ਲੀਡਰ ਸੀ, ਚਾਹੇ ਹਿੰਦੂ ਨਾਲ ਸੰਬੰਧ ਸੀ ਜਾਂ ਵੀ ਜਿੱਦਾਂ ਵੀ ਸੀ, ਇਹਨੇ ਪਹਿਲਾਂ ਵੀ ਸਾਡੇ ਨਾਲ ਵਿਤਕਰਾ ਕੀਤਾ। ਜਿਹੜੇ ਘੱਟ ਜਾਤੀ ਸਾਡੀਆਂ ਸੀਗੀਆਂ ਬਰਾਦਰੀਆਂ, ਉਹਨਾਂ ਦੇ ਨਾਲ ਧੱਕਾ ਕੀਤਾ, ਸਾਡੇ Punjab ਨੂੰ ਕੱਟ ਵੱਢ ਕੇ ਛੋਟਾ ਕੀਤਾ ਗਿਆ। ਹੁਣ ਵੀ ਇਹਨਾਂ ਦੀ ਇਹੀ ਸਾਜ਼ਿਸ਼ ਵਾ ਵੀ Punjab ਜਿਹੜਾ ਇਹ ਖੇਤੀ ਤੋਂ ਹੀ ਆਪਣਾ ਰੋਜ਼ਗਾਰ, ਆਪਣਾ ਗੁਜ਼ਾਰਾ ਕਰ ਰਿਹਾ, ਇਹ ਇਹਨਾਂ ਨੂੰ ਅਸੀਂ ਕਮਜ਼ੋਰ ਕਿਸੇ ਨਾ ਕਿਸੇ ਤਰ੍ਹਾਂ ਕਮਜ਼ੋਰ ਕਰ ਸਕੀਏ, ਜੋ ਕਿ ਇਹ ਆਉਣ ਵਾਲੇ ਟਾਈਮ 'ਚ ਕੋਈ ਆਪਣਾ ਹੱਕ ਨਾ ਮੰਗ ਸਕਣ। ਇਸ ਕਰਕੇ ਸਾਨੂੰ ਇਹ ਜ਼ਿਆਦਾ ਸਾਡੇ ਤੇ ਦਬਾਅ ਪਾ ਰਹੇ ਆ।
ਇਹ ਸੀਗੇ ਗੜ੍ਹਸ਼ੰਕਰ ਤੋਂ ਭਲਵਾਨ ਬਘੇਲ ਸਿੰਘ ਜੀ। ਇਹਨਾਂ ਨੇ ਬੜੀ ਖੁੱਲ੍ਹ ਕੇ ਗੱਲਬਾਤ ਕੀਤੀ ਹੈ ਕਿਸਾਨ ਕਿਸਾਨਾਂ ਦੇ ਹੱਕ ਦੇ ਵਿੱਚ, ਕਿਸਾਨਾਂ ਦੇ ਜਿਹੜੇ ਹੌਸਲੇ ਹੈ ਉਹ ਕਿੱਦਾਂ ਦੇ ਹੈ ਅਤੇ ਸਰਕਾਰ ਦੀਆਂ ਜਿਹੜੀਆਂ ਬੁਰੀਆਂ ਨੀਤੀਆਂ ਹੈ ਉਹ ਕਾਹਦੇ ਵਾਸਤੇ ਹੈ, ਅਤੇ ਇਹਨਾਂ ਤੋਂ ਬਹੁਤ ਜਾਣਕਾਰੀ ਮਿਲੀ। ਅਤੇ ਆਪਾਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਆਪ ਵੀ ਕਰਦੇ ਹਾਂ ਕਿ ਕਿਸਾਨਾਂ ਨੂੰ ਜਿੱਤ ਬਖਸ਼ਣ ਅਤੇ ਇਹਨਾਂ ਨੂੰ ਬਲ ਬੁੱਧ ਬਖਸ਼ਣ ਅਤੇ ਸਰਬੱਤ ਦੇ ਭਲੇ ਦੇ ਪਰਥਾਏ ਕਿਸਾਨ ਜਿਹੜੇ ਅੱਜ ਮੋਰਚਾ ਲਾਈ ਬੈਠੇ ਹੈ, ਸਫਲਤਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।